ਸਾਹਿਬ ਸ਼੍ਰੀਮਤੀ ਧਰਮਪ੍ਰੀਤ ਕੌਰ IPS IG, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਮਾੜੇ ਅਨਸਰ ਸੀਗੇ ਤੇ ਇਹਨਾਂ ਦੇ ਖਿਲਾਫ ਇੱਕ ਜਿਹੜੀ ਮੁਹਿੰਮ ਵਿੱਢੀ ਗਈ ਤੇ ਇਹਦੇ ਵਿੱਚ ਇੱਕ ਮਿਤੀ 13/6 ਦੀ ਰਾਤ ਨੂੰ ਜਿਹੜਾ ਹੈਗਾ ਬੱਸ ਸਟੈਂਡ ਦੇ ਉੱਤੇ ਢਾਬੇ ਦੇ ਉੱਤੇ ਜਿਹੜਾ ਹੈਗਾ ਇੱਕ ਵਾਰਦਾਤ ਹੋਈ ਸੀ। ਇਸ 'ਚ ਢਾਬੇ ਦੇ ਉੱਤੇ ਭੰਨ ਤੋੜ ਕੀਤੀ ਗਈ ਔਰ ਢਾਬੇ ਵਾਲੇ ਮਾਲਕ ਦੀ ਤੇ ਪਲੱਸ ਉਹਦੇ ਜਿਹੜੇ ਕਰਿੰਦੇ ਸੀਗੇ, ਉਹਨਾਂ ਦੀ ਕੁੱਟਮਾਰ ਕੀਤੀ ਗਈ ਸੀ ਔਰ ਕੁਛ ਜਿਹੜਾ ਸਮਾਨ ਸੀਗਾ ਉੱਥੋਂ ਇਹ ਕੁਛ ਚੋਰੀ ਕਰਕੇ ਵੀ ਲੈ ਗਏ ਸੀਗੇ, ਜਿਹਦੇ ਤਹਿਤ ਮੁਕੱਦਮਾ ਨੰਬਰ 112 ਮਿਤੀ 14/6/25 ਨੂੰ ਦਰਜ ਕੀਤਾ ਗਿਆ ਸੀ ਵੱਖ-ਵੱਖ ਧਾਰਾਵਾਂ ਦੇ ਤਹਿਤ, ਜਿਹਦੇ ਵਿੱਚ ਸਾਡੇ ACP model town Rupdeep Kaur ਤੇ SHO 6 number division Ajaib Singh ਤੇ ਚੌਂਕੀ ਇੰਚਾਰਜ ਬੱਸ ਸਟੈਂਡ ਮਹਿੰਦਰ ਸਿੰਘ ਹੋਣਾਂ ਨੇ ਬੜੀ ਹੀ ਮਿਹਨਤ ਕਰਕੇ ਔਰ ਬਹੁਤ ਸਾਇੰਟੀਫਿਕ ਤਰੀਕੇ ਨਾਲ ਜਿਹੜਾ ਹੈਗਾ ਇਹ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਇਹਦੇ ਵਿੱਚ ਟੋਟਲ ਜਿਹੜੇ ਆ 6 ਮੁਲਜ਼ਮ ਅਸੀਂ ਗ੍ਰਿਫਤਾਰ ਕੀਤੇ ਆ। ਛੇਆਂ ਮੁਲਜ਼ਮਾਂ ਚੋਂ ਜਿਹੜੇ ਚਾਰ ਮੁਲਜ਼ਮ ਸੀਗੇ ਉਹ ਜੁਵਨਾਈਲ ਸੀਗੇ, ਜਿਨ੍ਹਾਂ ਨੂੰ ਅਸੀਂ ਲਾਅ ਮੁਤਾਬਕ ਜਿਹੜਾ ਹੈਗਾ ਉਹਨਾਂ ਦੀ ਅਰੈਸਟ ਪਾ ਕੇ ਜਿਹੜਾ ਜੁਵਨਾਈਲ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਉਹਨਾਂ ਨੂੰ ਅਸੀਂ ਜੁਡੀਸ਼ੀਅਲ ਭੇਜਤਾ ਹੈਗਾ। ਔਰ ਜਿਹੜੇ ਦੋ ਮੁਲਜ਼ਮ ਸੀਗੇ, ਜਿਨ੍ਹਾਂ ਦਾ ਨਾਂ, ਪਹਿਲੇ ਦਾ ਨਾਂ ਹੈਗਾ ਸ਼ਰੀਫ ਖਾਨ ਤੇ ਦੂਜੇ ਦਾ ਨਾਂ ਹੈਗਾ ਅਰਜੁਨ, ਇਹਨਾਂ ਦੀ ਅਸੀਂ ਗ੍ਰਿਫਤਾਰੀ ਜਿਹੜੀ ਇਹ ਕੀਤੀ ਹੈ, ਇਹ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ। ਔਰ ਇਹਨਾਂ ਕੋਲੋਂ ਜਿਹੜੀ ਬਰਾਮਦਗੀ ਸਾਨੂੰ ਹੋਈ ਹੈ, ਜਿਹੜੀ ਉਸ ਲੜਾਈ ਦੇ ਵਿੱਚ ਵਰਤੀ ਗਈ ਕਾਰ ਸੀਗੀ, ਕਾਰ ਨੰਬਰ PB 23S 5104, ਮਾਰਕਾ ਹੈ ਵੈਂਟੋ, ਜਿਹੜਾ ਰੰਗ ਚਿੱਟਾ, ਤੇ ਦੋ ਮੋਟਰਸਾਈਕਲ ਜਿਹੜੇ ਆ ਸਪਲੈਂਡਰ ਜਿਹੜੇ ਆ ਉਹ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਹੈਗੇ ਆ। ਔਰ ਰਿਮਾਂਡ ਦੇ ਦੌਰਾਨ ਜਿਹੜਾ ਇਹਨਾਂ ਕੋਲੋਂ ਅਸੀਂ ਜੋ ਇਹਨਾਂ ਨੇ ਭੰਨ ਤੋੜ ਲਈ ਜਿਹੜੇ ਹਥਿਆਰ ਸੀਗੇ ਉਹ ਅਸੀਂ ਬਰਾਮਦ ਕਰਾ ਰਹੇ ਹਾਂ। ਔਰ ਆਪ ਜੀ ਜਰੀਏ ਜਿਹੜਾ ਹੈਗਾ ਔਰ ਸਾਡੇ ਚਾਹੁੰਦੇ ਜਿਹੜੀਆਂ ਇੱਦਾਂ ਦੀਆਂ ਵਾਰਦਾਤਾਂ ਕੋਈ ਹੋਟਲ ਦੇ ਉੱਤੇ, ਢਾਬੇ ਦੇ ਉੱਤੇ, ਹੋਰ ਵੀ ਸਰ ਸ਼ਹਿਰ ਦੇ ਵਿੱਚ ਵਾਰਦਾਤਾਂ ਹੋਈਆਂ, ਜਿਨ੍ਹਾਂ ਤੇ ਸਖਤੀ ਨਾਲ ਕਾਰਵਾਈ ਕਰਦੇ ਹੋਏ ਇਹਨਾਂ ਮੁਲਜ਼ਮਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ ਔਰ ਪੁਲਿਸ ਰਿਮਾਂਡ ਲੈ ਕੇ ਇਹਨਾਂ ਨੂੰ ਸਖਤੀ ਨਾਲ ਜਿਹੜੀ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ। ਔਰ ਇਹਦੇ ਵਿੱਚ ਜਿਹੜੀ ਇਹ ACP model town ਦੀ ਰਹਿਨੁਮਾਈ ਥੱਲੇ ਇਹਨਾਂ ਦੀ ਟੀਮ ਹੈਗੀ ਹੈ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਔਰ ਇਹਨਾਂ ਦਾ ਜਿਹੜਾ ਵਾਜਬ ਇਨਾਮ ਹੈਗਾ ਉਹ ਵੱਖਰਾ ਲਿਖ ਕੇ ਮਾਨਯੋਗ CP ਸਾਹਿਬ ਨੂੰ ਭੇਜਿਆ ਜਾਏਗਾ। ਔਰ ਆਪ ਜੀ ਜਰੀਏ ਜਿਹੜਾ ਮੈਂ ਇਹ ਮਾੜੇ ਅਨਸਰ ਹੈਗੇ ਆ, ਇਹਨਾਂ ਨੂੰ ਮੈਂ ਸਖਤ ਹਦਾਇਤ ਕਰਦਾ ਵੀ ਇਸ ਕਮਿਸ਼ਨਰੇਟ ਦੇ ਵਿੱਚ ਜਿਹੜਾ ਹੈਗਾ ਇਹ ਇਸ ਕਿਸਮ ਦੀ ਜਿਹੜੀ ਬਦਮਾਸ਼ੀ ਆ ਉਹ ਨਹੀਂ ਚੱਲੂਗੀ। ਜੇ ਕੋਈ ਇੱਦਾਂ ਦਾ ਕਾਨੂੰਨ ਆਪਣੇ ਹੱਥ 'ਚ ਲਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਔਰ ਕਾਨੂੰਨ ਕਾਰਵਾਈ ਤੋਂ ਬਾਅਦ ਉਹਨਾਂ ਨੂੰ ਜੋ ਅਗਲੀ ਉਹਨਾਂ ਨੂੰ ਜੁਡੀਸ਼ੀਅਲ ਭੇਜਣ ਦੀ ਜਿਹੜੀ ਕਾਰਵਾਈ ਆ ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਇਹ ਲੜਾਈ ਦਾ ਕਾਰਨ ਕੀ ਸੀਗਾ?
ਲੜਾਈ ਦਾ ਕਾਰਨ ਇਹ ਸੀ ਜੀ, ਜਿੱਦਾਂ ਇਹ ਇਹਦੇ ਦੱਸਣ ਮੁਤਾਬਕ, ਢਾਬੇ ਵਾਲੇ ਮੁਤਾਬਕ ਵੀ ਇਹ ਇੱਕ ਦਿਨ ਪਹਿਲਾਂ ਇਹ ਬੰਦੇ ਜਿਹੜੇ ਹੈਗੇ ਆ ਇਹਦੇ ਢਾਬੇ ਤੇ ਰੋਟੀ ਖਾਣ ਆਏ ਸੀਗੇ। ਉੱਥੇ ਜਿਹੜਾ ਹੈਗਾ ਇਹਨਾਂ ਨੇ ਸ਼ਰਾਬ ਪੀਣ ਦੀ ਜਿਹੜੀ ਮੰਗ ਕੀਤੀ ਹੈਗੀ ਹੈ, ਢਾਬੇ ਵਾਲਾ ਕਹਿੰਦਾ ਵੀ ਮੈਂ ਆਪਣੇ ਢਾਬੇ ਤੇ ਸ਼ਰਾਬ ਨਹੀਂ ਪੀਉਂਦਾ। ਉੱਥੇ ਇਸ ਕਰਕੇ ਇਹਨਾਂ ਦੀ ਆਪਸ 'ਚ ਬਹਿਸ ਬਸਾਈ ਹੋਈ ਸੀ, ਮਾੜਾ ਮੋਟਾ ਇਹਨਾਂ ਦਾ ਹੱਥੋਂ ਪਾਈ ਵੀ ਹੋਈ ਸੀਗੇ।